ਰਾਣੀ ਜੋਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਲੀ ਪੁਸ਼ਪਾ ਰਾਣੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਆਵਾਜ਼ ਦੋ, ਏਕ ਹੈ। ਆਵਾਜ਼ ਦੋ, ਏਕ ਹੈ। ਹਮ क्या चाहते हैं? इंसाफ। इंसाफ के आगे झुकना पड़ेगा। जुल्म सितम की टक्कर में इंसाफ हमारा नारा है।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਨਗਰ ਕੌਂਸਲ ਧੂਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਜਿਹੜੇ ਮਤਲਬ ਕਿ ਸਰਕਾਰ ਕੰਨੀਓ ਤਾਂ ਵੀ ਹਦਾਇਤਾਂ ਸਾਡੀਆਂ ਪੂਰੀਆਂ ਕਰੀ ਵੀਆਂ ਨੇ ਵੀ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ। ਜਿਹੜਾ ਹੈਗਾ ਆਪਣੇ ਕੱਚੇ ਬੰਦੇ ਨੂੰ ਨਿਯੁਕਤੀ ਪੱਤਰ ਦਿੱਤਾ ਜਾਵੇ, ਅਸੀਂ ਹੜਤਾਲ ਚੱਕ ਦਾਂਗੇ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਇਹੀ ਹੋਏਗਾ ਵੀ ਅਸੀਂ ਇਹਨੂੰ ਹੋਰ ਤਿੱਖਾ ਕਰਾਂਗੇ, ਪੰਜਾਬ ਵੀ ਬੰਦ ਹੋ ਸਕਦਾ ਜੀ।
ਅੱਜ ਦਾ ਹੜਤਾਲ ਕਾਰਨ ਦੱਸੇ ਵੀ ਇਹ ਹੈ ਜੀ ਸਰ, ਵੀ ਜਿਹੜੇ ਕੱਚੇ ਮੁਲਾਜ਼ਮ ਹੈ, ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ, ਕਿਉਂਕਿ ਤਕਰੀਬਨ ਤਕਰੀਬਨ ਕੰਮ ਸਾਰਾ ਹੀ ਤਿਆਰ ਹੈ। ਹੁਣ ਘਾਟ ਤੇ ਇਹ ਹੈ, ਲੋਕਲ ਪ੍ਰਧਾਨ ਜੀ ਆਪਣਾ ਅੱਜ ਸਾਨੂੰ ਐਮਸੀ ਨੂੰ ਬਿਠਾਣ ਤੇ ਏਜੰਡਾ ਪਾਸ ਕਰਨ ਤੇ ਆਪਣਾ ਸਾਡੇ ਮੰਗਾਂ ਪੂਰੀ ਹੋਣ, ਅਸੀਂ ਹੜਤਾਲ ਚੱਕ ਦਾਂਗੇ। ਸਾਡੇ ਇੰਨੀ ਕੁ ਮੰਗ ਹੈ ਬਸ।
ਰਾਣੀ ਜੋਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਲੀ ਪੁਸ਼ਪਾ ਰਾਣੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਆਵਾਜ਼ ਦੋ, ਏਕ ਹੈ। ਆਵਾਜ਼ ਦੋ, ਏਕ ਹੈ। ਹਮ क्या चाहते हैं? इंसाफ। इंसाफ के आगे झुकना पड़ेगा। जुल्म सितम की टक्कर में इंसाफ हमारा नारा है।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਫਾਈ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਨਗਰ ਕੌਂਸਲ ਧੂਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਜਿਹੜੇ ਮਤਲਬ ਕਿ ਸਰਕਾਰ ਕੰਨੀਓ ਤਾਂ ਵੀ ਹਦਾਇਤਾਂ ਸਾਡੀਆਂ ਪੂਰੀਆਂ ਕਰੀ ਵੀਆਂ ਨੇ ਵੀ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ। ਜਿਹੜਾ ਹੈਗਾ ਆਪਣੇ ਕੱਚੇ ਬੰਦੇ ਨੂੰ ਨਿਯੁਕਤੀ ਪੱਤਰ ਦਿੱਤਾ ਜਾਵੇ, ਅਸੀਂ ਹੜਤਾਲ ਚੱਕ ਦਾਂਗੇ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਇਹੀ ਹੋਏਗਾ ਵੀ ਅਸੀਂ ਇਹਨੂੰ ਹੋਰ ਤਿੱਖਾ ਕਰਾਂਗੇ, ਪੰਜਾਬ ਵੀ ਬੰਦ ਹੋ ਸਕਦਾ ਜੀ।
ਅੱਜ ਦਾ ਹੜਤਾਲ ਕਾਰਨ ਦੱਸੇ ਵੀ ਇਹ ਹੈ ਜੀ ਸਰ, ਵੀ ਜਿਹੜੇ ਕੱਚੇ ਮੁਲਾਜ਼ਮ ਹੈ, ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ, ਕਿਉਂਕਿ ਤਕਰੀਬਨ ਤਕਰੀਬਨ ਕੰਮ ਸਾਰਾ ਹੀ ਤਿਆਰ ਹੈ। ਹੁਣ ਘਾਟ ਤੇ ਇਹ ਹੈ, ਲੋਕਲ ਪ੍ਰਧਾਨ ਜੀ ਆਪਣਾ ਅੱਜ ਸਾਨੂੰ ਐਮਸੀ ਨੂੰ ਬਿਠਾਣ ਤੇ ਏਜੰਡਾ ਪਾਸ ਕਰਨ ਤੇ ਆਪਣਾ ਸਾਡੇ ਮੰਗਾਂ ਪੂਰੀ ਹੋਣ, ਅਸੀਂ ਹੜਤਾਲ ਚੱਕ ਦਾਂਗੇ। ਸਾਡੇ ਇੰਨੀ ਕੁ ਮੰਗ ਹੈ ਬਸ।